ਪ੍ਰਧਾਨ ਸਾਹਿਬ, ਅੱਜ ਤੇ ਸੰਗਤ ਨੇ ਸਿਰਫ ਇੱਕ ਮਿੰਟ ਯਾਰ, ਚੁੱਪ ਕਰਾ ਦੋ, ਮੈਂ ਤੁਹਾਡੀ ਗੱਲ। ਪ੍ਰਧਾਨ ਸਾਹਿਬ, ਅੱਜ ਤਾਂ ਸੰਗਤ ਨੇ ਤੁਹਾਡਾ ਹੁਕਮ ਹੀ ਲੈਣਾ, ਕਿਉਂਕਿ ਇਹ ਹਲਕੇ ਦੇ ਵਿੱਚ ਜਿਹੜਾ ਤੁਸੀਂ ਉਮੀਦਵਾਰ ਭੇਜਿਆ ਸੀ, ਉਹ ਆਪਣੇ ਆਪ ਦੇ ਵਿੱਚ ਡੇਢ ਮਹੀਨਾ ਪਹਿਲਾਂ ਇੱਥੇ ਆਇਆ ਸੀ ਇਲੈਕਸ਼ਨ 'ਚ, ਔਰ ਇਹ ਲੋਕਾਂ ਨੇ ਬਵੰਜਾ ਹਜ਼ਾਰ ਦੇ ਕਰੀਬ ਉਹਨੂੰ ਵੋਟ ਪਾਈ ਸੀ ਤੇ ਉਹਨੂੰ ਇਹ ਭੁਲੇਖਾ ਲੱਗ ਗਿਆ ਕਿ ਇਹ ਵੋਟਾਂ ਰਵੀ ਕਰਨ ਨੂੰ ਪਈਆਂ ਨੇ। ਪਰ ਪ੍ਰਧਾਨ ਸਾਹਿਬ, ਜਿੰਨੀ ਮਿਹਨਤ ਆ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੰਧੂ ਸਾਹਿਬ ਨੇ, ਸਮੁੱਚੀ ਲੀਡਰਸ਼ਿਪ ਨੇ ਆਹ ਕਰਕੇ ਅੱਜ ਤੁਹਾਨੂੰ ਵਿਖਾਈ ਆ, ਵੋਟਾਂ ਵਾਲੇ ਦਿਨ ਵੀ ਇੱਕ ਤਰੀਕ ਨੂੰ ਇਸ ਹਲਕੇ 'ਚੋਂ ਵੱਡੀ ਗਿਣਤੀ ਵਿੱਚ ਚੀਮਾ ਸਾਹਿਬ ਨੂੰ ਜਿਤਾਵਾਂਗੇ। ਔਰ ਮੈਂ ਇੱਕ ਗੱਲ ਸਟੇਜ ਤੋਂ ਕਹਿਣੀ ਚਾਹੁੰਦਾ ਵੀ ਇੱਥੇ ਜਿਹੜਾ ਡਿਪਟੀ ਮੁੱਖ ਮੰਤਰੀ ਪਹਿਲਾਂ ਰਿਹਾ, ਉਹ ਲੋਕਾਂ ਨੂੰ ਦਬਕੇ ਮਾਰਦਾ ਕਿ ਤੁਹਾਡਾ ਜਿਹੜਾ ਵਾ ਅਕਾਲੀ ਦਲ ਵਾਲਿਆਂ ਦਾ ਮੈਂ ਇਲਾਜ ਕਰੂੰ। ਉਹਨੂੰ ਪੁੱਛ ਲਓ ਵੀ ਤੇਰੇ ਪਿਤਾ ਸਰਦਾਰ ਸੰਤੋਖ ਸਿੰਘ ਰੰਧਾਵੇ ਕੋਈ ਲੋਕ ਨਹੀਂ ਡਰੇ, ਇਹ ਲੋਕ ਡਰਨ ਵਾਲੇ ਨਹੀਂ ਡੇਰਾ ਬਾਬਾ ਨਾਨਕ ਦੇ। ਤੈਨੂੰ ਬੂਥਾਂ ਦੇ ਵੀ ਜਵਾਬ ਦਿਆਂਗੇ ਔਰ ਹਰ ਤਰ੍ਹਾਂ ਇਹ ਤਿਆਰ ਬਰ ਤਿਆਰ ਨੇ। ਦੂਜੇ ਦੂਜਾ ਜਿਹੜੀ ਆਮ ਆਦਮੀ ਪਾਰਟੀ ਆ, ਉਹਦਾ ਤੁਸੀਂ ਜਾਣਦੇ ਹੋ ਰੋਡ ਮੈਪ ਕੁਝ ਨਹੀਂ। ਜੋ ਕੁਝ ਪ੍ਰਧਾਨ ਸਾਹਿਬ ਨੇ, ਬਾਦਲ ਸਾਹਿਬ ਨੇ ਲੋਕਾਂ ਨੂੰ ਦਿੱਤਾ, ਸਾਡਾ ਧਰਮ ਤੇ ਫਰਜ਼ ਬਣਦਾ ਕਿ ਅਸੀਂ ਅੱਜ ਪਾਰਟੀ ਦੇ ਨਾਲ ਖਲੋ ਕੇ ਇੱਕ ਇੱਕ ਵੋਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ 'ਚ ਭੁਗਤਾਈਏ।
ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਪਹਿਲਾਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਧੰਨਵਾਦ ਕਰਾਂ ਕਿ ਜਿਨ੍ਹਾਂ ਨੇ ਇੰਨੇ ਰੁਝੇਵਿਆਂ ਦੇ ਬਾਵਜੂਦ ਲਗਾਤਾਰ ਦੋ ਦਿਨ ਜਿਹੜੇ ਆ ਉਹ ਗੁਰਦਾਸਪੁਰ ਲੋਕ ਸਭਾ ਹਲਕੇ ਵਾਸਤੇ, ਖਾਸ ਤੌਰ ਤੇ ਮੇਰੇ ਵਾਸਤੇ ਦਿੱਤੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਕੱਲ ਵੀ ਚਾਰ ਰੈਲੀਆਂ ਹੋਈਆਂ ਔਰ ਅੱਜ ਵੀ ਸਵੇਰ ਦੀ ਇਹ ਤੀਜੀ ਰੈਲੀ ਆ। ਪਰ ਡੇਰਾ ਬਾਬਾ ਨਾਨਕ ਵਾਲਿਓ, ਮੈਂ ਤੁਹਾਡਾ ਧੰਨਵਾਦ ਕਰਦਾ। ਕੋਈ ਸ਼ਬਦ ਨਹੀਂ ਜਿਹਦੇ ਨਾਲ ਤੁਹਾਡਾ ਧੰਨਵਾਦ ਕੀਤਾ ਜਾਵੇ ਕਿ ਇੰਨੀ ਗਰਮੀ ਦੇ ਵਿੱਚ ਜਿੱਡਾ ਵੱਡਾ ਤੁਸੀਂ ਇਕੱਠ ਕੀਤਾ।
ਤੁਸੀਂ ਦੱਸ ਦਿੱਤਾ ਕਿ ਇਹ ਜਿਹੜੀ ਬਾਬੇ ਨਾਨਕ ਦੀ, ਡੇਰਾ ਬਾਬਾ ਨਾਨਕ ਦੀ ਧਰਤੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦਾ ਕਿਲ੍ਹਾ ਸੀ ਤੇ ਅੱਜ ਵੀ ਉਸੇ ਤਰ੍ਹਾਂ ਕਿਲ੍ਹਾ ਕਾਇਮ ਹੈ। ਪ੍ਰਧਾਨ ਸਾਹਿਬ, ਤੁਹਾਨੂੰ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਜ਼ਿਲ੍ਹਿਆਂ ਦੇ ਉੱਤੇ ਹਮੇਸ਼ਾ ਮਾਣ ਹੁੰਦਾ, ਪਰ ਜਿੰਨਾ ਮਾਣ ਤੁਹਾਨੂੰ ਡੇਰਾ ਬਾਬਾ ਨਾਨਕ ਹਲਕੇ ਦੀ ਸਾਰੀ ਅਕਾਲੀ ਲੀਡਰਸ਼ਿਪ ਤੇ ਹੋਣਾ ਚਾਹੀਦਾ ਔਰ ਇਹਨਾਂ ਸਾਰੇ ਪਾਰਟੀ ਦੇ ਜਰਨੈਲਾਂ ਤੇ ਹੋਣਾ ਚਾਹੀਦਾ ਕਿ ਭਾਵੇਂ ਸਾਡੇ ਇੱਕ ਸਾਥੀ ਨੇ ਅੱਧ ਵਿਚਾਲੇ ਧੋਖਾ ਦੇ ਕੇ ਪਾਰਟੀ ਦਾ ਵੱਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਅੱਜ ਜਿੰਨੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਕਰੀਮ ਬੈਠੀ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਦੇ ਵਿੱਚੋਂ ਇੱਕ ਵੀ ਸਾਥੀ, ਗਿਣਤੀ ਦਾ ਇੱਕ ਮੈਂ ਕਹਿ ਰਿਹਾ ਕਿ ਇੱਕ ਵੀ ਸਾਥੀ ਨੇ ਉਸ ਰਵੀਕਰਨ ਸਿੰਘ ਕਾਹਲੋਂ ਦਾ ਸਾਥ ਨਹੀਂ ਦਿੱਤਾ। ਸਾਰੇ ਡਟ ਕੇ ਅੱਜ ਵੀ ਪਾਰਟੀ ਦੇ ਨਾਲ ਖੜੇ ਆ। ਇਸ ਲਈ ਪ੍ਰਧਾਨ ਸਾਹਿਬ, ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਹਾਡੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਆ, ਲੇਕਿਨ ਜਿਸ ਤਰੀਕੇ ਇਹਨਾਂ ਸਾਰਿਆਂ ਨੇ ਜ਼ਿੰਮੇਵਾਰੀ ਆਪਣੀ ਨਿਭਾਈ ਹੈ, ਉਹਦੇ ਵਾਸਤੇ ਮੇਰਾ ਸਿਰ ਜਿਹੜਾ ਤੁਹਾਡੇ ਕਦਮਾਂ ਦੇ ਉੱਤੇ ਝੁਕਦਾ। ਪਰ ਪ੍ਰਧਾਨ ਸਾਹਿਬ, ਇੱਕ ਮੈਂ ਇਹਨਾਂ ਵੱਲੋਂ ਤੁਹਾਡੇ ਕੋਲੋਂ ਭਰੋਸਾ ਲੈਣਾ। ਦੇਖੋ, ਇਹਨਾਂ ਨੇ ਪੂਰਾ ਭਰੋਸਾ ਤੁਹਾਡੀ ਲੀਡਰਸ਼ਿਪ 'ਚ ਦਿੱਤਾ। ਹੁਣ ਇਲੈਕਸ਼ਨ ਤੋਂ ਬਾਅਦ ਜਿਹੜਾ ਵੀ ਤੁਸੀਂ ਕੋਈ ਫੈਸਲਾ ਲੈਣਾ, ਇਹ ਸਾਰੀ ਸਾਡੀ ਕਰੀਮ ਬੈਠੀ ਹੈ, ਤੁਹਾਡੇ ਕੋਲੋਂ ਖੁੱਲ੍ਹਾ ਸਮਾਂ ਲਵਾਂਗੇ। ਸਾਰਿਆਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਜੋ ਸਾਰਿਆਂ ਦੀ ਸਹਿਮਤੀ ਹੋਏਗੀ ਉਹ ਫੈਸਲਾ ਤੁਸੀਂ ਕਰਨਾ ਹੈ। ਇਹ ਅਸੀਂ ਅੱਜ ਤੁਹਾਡੇ ਕੋਲੋਂ ਵਚਨ ਲੈਣਾ। ਔਰ ਭਰਾਓ, ਹੁਣ ਤੁਹਾਨੂੰ ਬੇਨਤੀ ਹੈ, ਕਿਉਂਕਿ ਮੁੱਖ ਤੌਰ ਦੇ ਉੱਤੇ ਤੇ ਪ੍ਰਧਾਨ ਸਾਹਿਬ ਸੰਬੋਧਨ ਕਰਨਗੇ, ਮੇਰੀ ਤੁਹਾਨੂੰ ਬੇਨਤੀ ਹੈ ਕਿ ਥੋੜੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ, ਸਾਰੇ ਮੇਰੇ ਸਰਕਲ ਪ੍ਰਧਾਨ ਸਾਹਿਬਾਨ ਔਰ ਪਾਰਟੀ ਦੀ ਜਿਹੜੀ ਸੀਨੀਅਰ ਕਰੀਮ ਹੈ ਸਾਡੀ, ਉਹ ਇੱਥੇ ਬੈਠੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਥੋੜੇ ਸਮੇਂ ਦੇ ਵਿੱਚ ਜਿੰਨੇ ਪਿੰਡ ਅਸੀਂ ਕਵਰ ਕਰ ਸਕੀਏ ਓਨੇ ਅਸੀਂ ਕਵਰ ਕੀਤੇ ਆ, ਪਰ ਹਰ ਥਾਂ ਦੇ ਉੱਤੇ ਪਹੁੰਚ ਸਕਣਾ ਮੁਸ਼ਕਲ ਹੈ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਕਿ ਹੁਣ ਹਰ ਇੱਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਬਣਨਾ ਪੈਣਾ। ਪ੍ਰਧਾਨ ਸਾਹਿਬ ਹੁਣ ਬੇਨਤੀ ਕਰਕੇ ਜਾਣਗੇ, ਅੱਜ ਤੋਂ ਬਾਅਦ ਜਿਹੜੇ ਚਾਰ ਪੰਜ ਦਿਨ ਰਹਿ ਗਏ ਆ, ਕੱਲੇ ਕੱਲੇ ਨੇ ਹਰ ਪਿੰਡ ਦੇ ਵਿੱਚ ਡੋਰ ਟੂ ਡੋਰ ਜਾ ਕੇ ਆਪੋ ਆਪਣਾ ਬੂਥ ਜਿਹੜਾ ਉਹ ਤੁਸੀਂ ਸਾਂਭਣਾ। ਜੇ ਆਪਾਂ ਆਪਣੋ ਆਪਣਾ ਬੂਥ ਜਿੱਤ ਲਿਆ ਤੇ ਮੈਂ ਅੱਜ ਦਾਅਵੇ ਨਾਲ ਕਹਿ ਸਕਦਾ, ਜੋ ਮਾਹੌਲ ਮੈਂ ਦੇਖ ਕੇ ਆਇਆ, ਪ੍ਰਧਾਨ ਸਾਹਿਬ ਤੁਹਾਨੂੰ ਆਪ ਦੱਸਣਗੇ, ਜੋ ਕੁਝ ਪਠਾਨਕੋਟ ਦੇ ਵਿੱਚ ਚਾਅ ਆ ਅੱਜ, ਜੋ ਕੁਝ ਸੁਜਾਨਪੁਰ ਦੇ ਵਿੱਚ ਚਾਅ ਆ ਲੋਕਾਂ ਨੂੰ, ਜੋ ਕੁਝ ਭੋਆ ਔਰ ਦੀਨਾਨਗਰ ਦੇ ਵਿੱਚ ਮਾਹੌਲ ਹੈ, ਉਹਦੇ ਮੁਤਾਬਕ ਇਸ ਪਾਰਲੀਮੈਂਟ ਦੇ ਵਿੱਚੋਂ ਤੁਸੀਂ ਵੱਡੀ ਸ਼ਾਨ ਦੇ ਨਾਲ ਜ਼ਰੂਰ ਜਿੱਤੋਗੇ। ਪਰ ਸਿਰਫ ਇੰਨੀ ਬੇਨਤੀ ਹੈ ਕਿ ਆਹ ਜਿਹੜੇ ਹੁਣ ਦਿਨ ਹੈ, ਇਹ ਪਹਿਰਾ ਲਾਉਣ ਦੇ ਆ। ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ ਹੈ। ਮੈਨੂੰ ਬੜਾ ਇਸ ਗੱਲ ਦਾ ਅਫਸੋਸ ਹੈ ਕਿ ਇਸ ਇਲਾਕੇ ਤੋਂ ਹੀ ਮੇਰੇ ਖਿਲਾਫ ਜਿਹੜੇ ਕੈਂਡੀਡੇਟ ਖੜੇ ਆ, ਸੁਖਜਿੰਦਰ ਸਿੰਘ ਰੰਧਾਵਾ, ਇੱਕ ਇਤਿਹਾਸ ਤਾਂ ਇਹ ਸਾਰੇ ਜਾਣਦੇ ਆ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਇੱਕ ਜੂਨ ਦਾ ਦਿਨ ਹੈ ਔਰ ਇਸ ਪਰਿਵਾਰ ਨੇ ਇੰਦਰਾ ਗਾਂਧੀ ਦਾ ਉਸ ਵੇਲੇ ਧੰਨਵਾਦ ਕੀਤਾ ਸੀ ਜਦੋਂ ਉਹਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ। ਉਹ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ, ਇਹ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਪਰ ਜੋ ਉਹ ਸੱਜਣ ਦੀ ਬੋਲਬਾਣੀ ਹੈ ਔਰ ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਹਨੇ ਮਸੀਹ ਭਾਈਚਾਰੇ ਦੀਆਂ ਧੀਆਂ ਭੈਣਾਂ ਦੇ ਬਾਰੇ 'ਚ ਇੰਨਾ ਗੰਦ ਕਿਹਾ ਕਿ ਜਿਹੜਾ ਸਟੇਜ ਦੇ ਉੱਤੋਂ ਦੁਹਰਾਇਆ ਨਹੀਂ ਜਾ ਸਕਦਾ। ਮੈਂ ਸਮਝਦਾ ਕਿ ਉਹਦੀ ਸੱਤਾ ਦਾ ਹੰਕਾਰ ਹੈ ਕਿ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹਿ ਕੇ ਵੀ ਅਗਰ ਉਹਨੂੰ ਇਹ ਨਹੀਂ ਪਤਾ ਕਿ ਧੀਆਂ ਭੈਣਾਂ ਦੀ ਇੱਜ਼ਤ ਕਿਸ ਤਰ੍ਹਾਂ ਕਰੀਦੀ ਹੈ, ਤੇ ਇਸ ਤਰ੍ਹਾਂ ਦੇ ਬੰਦੇ ਨੂੰ ਪਾਰਲੀਮੈਂਟ ਵਿੱਚ ਜਾਣ ਦਾ ਕੋਈ ਹੱਕ ਨਹੀਂ। ਮੈਂ ਤਾਂ ਸਮਝਦਾ ਉਹਨੂੰ ਅਸੈਂਬਲੀ ਵਿੱਚ ਜਾਣ ਦਾ ਵੀ ਕੋਈ ਹੱਕ ਨਹੀਂ ਸੀ, ਪਰ ਕਿਸੇ ਤਰੀਕੇ ਚਲਾ ਗਿਆ। ਇਸ ਕਰਕੇ ਜੋ ਕੁਛ ਉਹਨੇ ਮਸੀਹ ਭਾਈਚਾਰੇ ਦੀਆਂ ਬੇਟੀਆਂ ਬਾਰੇ, ਬੀਬੀਆਂ ਬਾਰੇ ਕਿਹਾ, ਇਹ ਹੁਣ ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ। ਮਸੀਹ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਆ। ਇਹ ਸੱਜਣ ਨੂੰ ਇੱਕ ਤਰੀਕ ਨੂੰ ਇਸ ਤਰ੍ਹਾਂ ਵੋਟਾਂ ਪਾ ਕੇ ਇਹਦੇ ਖਿਲਾਫ ਸਜ਼ਾ ਦੇਣੀ ਹੈ ਕਿ ਆਉਣ ਵਾਲੀ ਜ਼ਿੰਦਗੀ ਤੱਕ ਇਹਦੀ ਜ਼ਬਾਨ ਜਿਹੜੀ ਬੋਲਣ ਦਾ ਇਹਦਾ ਤਰੀਕਾ ਘੱਟੋ ਘੱਟ ਉਹ ਸੁਧਰ ਜਾਏ। ਇਸੇ ਤਰ੍ਹਾਂ ਹੀ ਇੱਕ ਹੋਰ ਬਹੁਤ ਵੱਡਾ ਪਾਪ ਆਮ ਆਦਮੀ ਪਾਰਟੀ ਦਾ ਜਿਹੜਾ ਇੱਥੋਂ ਕੈਂਡੀਡੇਟ ਖੜਾ ਸ਼ੈਰੀ ਕਲਸੀ, ਉਹਨੇ ਤੇ ਭਗਵੰਤ ਮਾਨ ਤੇ ਕੇਜਰੀਵਾਲ ਨੇ ਕੀਤਾ। ਉਹਨਾਂ ਨੇ ਪ੍ਰਭੂ ਯਿਸੂ ਦੀ ਫੋਟੋ ਲਾ ਕੇ ਤੇ ਉਹਦੇ ਬਰਾਬਰ ਕੇਜਰੀਵਾਲ ਦੀ ਫੋਟੋ ਲਾਈ, ਉਹਦੇ ਬਰਾਬਰ ਭਗਵੰਤ ਮਾਨ ਦੀ ਫੋਟੋ ਲਾਈ ਤੇ ਉਹਦੇ ਬਰਾਬਰ ਹੀ ਸ਼ੈਰੀ ਕਲਸੀ ਦੀ ਫੋਟੋ ਲਾਈ ਤੇ ਕੈਲੰਡਰ ਬਣਾ ਕੇ ਵੋਟਾਂ ਲੈਣ ਦੀ ਖਾਤਰ ਸਾਰੇ ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਸੱਟ ਮਾਰੀ। ਉਹਨਾਂ ਨੇ ਸ਼ਿਕਾਇਤ ਵੀ ਕੀਤੀ ਹੈ, ਅਸੀਂ ਵੀ ਸ਼ਿਕਾਇਤ ਕੀਤੀ ਹੈ। ਕਮਿਸ਼ਨ ਆਸ ਕਰਦੇ ਆ ਕਿ ਉਹਨਾਂ ਨੂੰ ਸਜ਼ਾ ਦੇਗਾ, ਪਰ ਪੈਗੰਬਰਾਂ ਦਾ ਇਸ ਤਰੀਕੇ ਅਪਮਾਨ ਕਰਨਾ ਇਹ ਵੀ ਕਦੀ ਕਿਸੇ ਤਰੀਕੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਹਦੇ ਵਾਸਤੇ ਵੀ ਆਪਾਂ ਤਗੜੀ ਸਜ਼ਾ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਇੱਕ ਤਰੀਕ।
ਇਹਨਾਂ ਦੇ ਖਿਲਾਫ ਵੋਟਾਂ ਪਾ ਕੇ ਦੇਣੀ ਹੈ। ਸੋ ਮੈਂ ਜ਼ਿਆਦਾ ਤੁਹਾਡਾ ਸਮਾਂ ਨਾ ਲਵਾਂ। ਇੱਕ ਗੱਲ ਪ੍ਰਧਾਨ ਸਾਹਿਬ ਇੱਥੇ ਬੜੀ ਮਸ਼ਹੂਰ ਹੈ ਕਿ ਜਿੰਨੇ ਪਰਚੇ ਇਸ ਇਨਸਾਨ ਨੇ ਸਾਡੇ ਵਰਕਰਾਂ ਦੇ ਉੱਤੇ ਕੀਤੇ ਆ, ਜਿੰਨੀ ਜ਼ਿਆਦਤੀ ਇਸ ਇਨਸਾਨ ਨੇ ਸਾਡੇ ਆਗੂਆਂ ਦੇ ਖਿਲਾਫ ਕੀਤੀ ਆ, ਕੋਈ ਪਿੰਡ ਨਹੀਂ ਹੋਣਾ ਜਿੱਥੇ ਜਾ ਕੇ ਇਹਨੇ ਸਾਡੇ ਵਰਕਰਾਂ ਦੇ ਨਾਲ ਜ਼ਿਆਦਤੀ ਨਹੀਂ ਕੀਤੀ। ਅੱਜ ਵੀ ਕਈ ਮਸੀਹ ਭਾਈਚਾਰੇ ਦੇ ਵਰਕਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਇਹਨਾਂ ਵੱਲੋਂ ਵੀ ਔਰ ਨਾਲ ਦੀ ਨਾਲ ਆਮ ਆਦਮੀ ਪਾਰਟੀ ਵਾਲਿਆਂ ਵੱਲੋਂ। ਆਮ ਆਦਮੀ ਪਾਰਟੀ ਵਾਲਾ ਤੇ ਇੱਕ ਮੈਨੂੰ ਨਾਂ ਨਹੀਂ ਉਹਦਾ ਪਤਾ, ਉਹ ਤੇ ਇੱਕ ਦਿਨ ਗਿੱਦੜ ਭਪਕੀਆਂ ਦੇ ਰਿਹਾ ਸੀ ਕਿ ਅਸੀਂ ਬੂਥ ਨਹੀਂ ਲੱਗਣ ਦੇਣੇ। ਚਲੋ ਉਹ ਤਾਂ ਹੁਣ ਆਪਾਂ ਇੱਕ ਤਰੀਕ ਨੂੰ ਦੱਸ ਦਿਆਂਗੇ ਕਿ ਉਹਦੇ ਪਿੰਡ ਦਾ ਬੂਥ ਪਹਿਲਾਂ ਕਿੰਨਾ ਤਗੜਾ ਲੱਗਦਾ। ਲੇਕਿਨ ਮੈਂ ਮਸੀਹ ਭਾਈਚਾਰੇ ਤੇ ਬਾਕੀ ਆਗੂ ਜਿਨ੍ਹਾਂ ਨੂੰ ਧਮਕੀਆਂ ਮਿਲੀਆਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਰਾ ਵੀ ਡਰਨ ਦੀ ਲੋੜ ਨਹੀਂ। ਆਹ ਦੇਖੋ, ਸਾਰਾ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬੈਠੇ ਆ, ਇਹ ਸਾਰੇ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਆ। ਕਿਸੇ ਦਾ ਵੀ ਵਾਲ ਨਹੀਂ ਵਿੰਗਾ ਹੋਣ ਦਿੱਤਾ ਜਾਏਗਾ। ਮੈਂ ਪ੍ਰਧਾਨ ਸਾਹਿਬ ਨੂੰ ਵੀ ਗੱਡੀ ਦੇ ਵਿੱਚ ਤਫਸੀਲ ਸਾਰੀ ਦੱਸੀ ਆ। ਇਸ ਕਰਕੇ ਤਗੜੇ ਹੋ ਜਾਓ। ਇਹ ਸਰਕਾਰਾਂ ਤਾਂ ਹੌਲੀ ਹੌਲੀ ਅੱਗੇ ਵਧਦੀਆਂ ਜਾਂਦੀਆਂ। ਪਹਿਲਾਂ ਵਰਕਰਾਂ ਤੇ ਪਰਚੇ, ਫਿਰ ਆਗੂਆਂ ਤੇ ਪਰਚੇ, ਹੁਣ ਮੀਡੀਆ ਦੀ ਆਵਾਜ਼ ਦਬਾਉਣ ਵਾਸਤੇ ਅਖਬਾਰਾਂ ਦੇ ਐਡੀਟਰਾਂ ਤੇ ਪਰਚੇ। ਸਰਦਾਰ ਬਲਜਿੰਦਰ ਸਿੰਘ ਹਮਦਰਦ ਦੇ ਉੱਤੇ ਵੀ ਜਿਹੜਾ ਝੂਠਾ ਕੇਸ ਇਹਨਾਂ ਨੇ ਦਰਜ ਕੀਤਾ, ਇਹ ਵੀ ਮੈਂ ਸਮਝਦਾ ਕਿ ਪੰਜਾਬ ਤੇ ਪੰਜਾਬੀ ਤੇ ਪੰਜਾਬੀਅਤ ਤੇ ਵੱਡਾ ਹਮਲਾ, ਪ੍ਰੈਸ ਦੀ ਆਜ਼ਾਦੀ ਦੇ ਉੱਤੇ ਵੱਡਾ ਹਮਲਾ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਵਿਰੋਧ ਵੀ ਕਰਨਾ ਔਰ ਇੱਕ ਤਰੀਕ ਨੂੰ ਇਹਨਾਂ ਦੇ ਖਿਲਾਫ ਵੋਟ ਪਾ ਕੇ ਇਹਨਾਂ ਸਾਰਿਆਂ ਨੂੰ ਆਪਣੀ ਅਸਲੀਅਤ ਦੱਸਣੀ ਹੈ। ਮੈਂ ਇੱਕ ਜੈਕਾਰਾ ਲਾਵਾਂਗਾ, ਸਾਰਿਆਂ ਨੇ ਦੋਵੇਂ ਹੱਥ ਖੜੇ ਕਰਕੇ ਤੇ ਪ੍ਰਧਾਨ ਸਾਹਿਬ ਨੂੰ ਆਪਾਂ ਵਿਸ਼ਵਾਸ ਦਿਵਾਉਣਾ, ਕਿਉਂਕਿ ਸਾਡੇ ਹਲਕਾ ਇੰਚਾਰਜ ਤਾਂ ਅੱਜ ਦੀ ਡੇਟ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੀ ਨੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।